ਲੋਕਾਂ ਨਾਲ ਵਾਅਦਾ ਕਰਦੇ ਹਾਂ, ਲੋਕੋ ਤੁਸੀਂ ਆ ਜਾਓ ਤੇ ਤੁਹਾਡੀਆਂ ਮੰਗਾਂ ਅਸੀਂ ਉਹਨਾਂ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੀਆਂ ਮੰਗਾਂ ਦਿੱਲੀ ਤੋਂ ਮਨਾ ਦਾਂਗੇ, ਤੁਹਾਡੇ ਹੱਥ ਪੇਪਰ ਫੜਾ ਦਾਂਗੇ, ਤੁਹਾਡੀ ਕਿਸਾਨੀ ਜਿਹੜੀ ਅਵਾਨੀ ਖਾਂ ਅਡਾਨੀ ਖਾਂ ਦੇ ਹੱਥ ਨਹੀਂ ਜਾਏਗੀ। ਇੱਕ ਵਾਰੀ ਤੁਸੀਂ ਖਨੌਰੀ ਵਾਲੇ ਬਾਰਡਰ ਤੇ ਆ ਜਾਓ, ਜਿਹੜੀ ਇੱਥੇ ਆ ਜਿਹੜੀਆਂ ਟਰਾਲੀਆਂ ਖਨੌਰੀ ਤੱਕ ਨੇ, ਇਹ ਵਾਰੀ ਸਮਾਣੇ ਤੱਕ ਲਾ ਕੇ ਤਾਂ ਦਿਖਾ ਦਿਓ, ਫਿਰ ਤੁਹਾਡੇ ਸਾਡੀ ਜ਼ਿੰਮੇਵਾਰੀ ਹੈ ਦਿੱਲੀ ਤੋਂ ਮੰਗਾਂ ਪਾਸ ਕਰਾਉਣੀਆਂ। ਤੇ ਜੇ ਸਾਡੇ ਸਬਰ ਨੂੰ ਕੋਈ ਪਰਖੇ ਤੇ ਫਿਰ ਜਿਹੜੀ ਤੂੰ ਗੱਲ ਕਹੀ ਹੈ ਵੀ ਖੁੰਡਾ ਖੜਕਾ ਦਿੱਤਾ ਜਾਏ, ਫਿਰ ਘਰ ਆਏ ਨੂੰ ਤਾਂ ਚਾਟਾ ਛਕਾਣੀ ਪੈਂਦੀ ਹੈ ਨਾ। ਪਹਿਲਾਂ ਅਸੀਂ ਸੰਤਪੁਣੇ 'ਚ ਰਹਿੰਦੇ ਹਾਂ ਤੇ ਜਦੋਂ ਫਿਰ ਜ਼ਿਆਦੀ ਹੱਥ ਚੱਕ ਲੈਂਦਾ ਫਿਰ ਸਾਨੂੰ ਸਿਪਾਹੀ ਵੀ ਬਣਨਾ ਪੈਂਦਾ। ਅੱਜ ਅਸੀਂ ਸਿਪਾਹੀ ਵੀ ਹੈਗੇ ਹਾਂ, ਜੇ ਸਾਡੇ ਨਾਲ ਉਸੇ ਤਰ੍ਹਾਂ ਪੰਗਾ ਲੈਣਗੇ ਫਿਰ ਅਸੀਂ ਸਿਪਾਹੀ ਤੌਰ ਤੇ, ਫੌਜੀ ਤੌਰ ਤੇ ਉਹਨਾਂ ਨੂੰ ਜਵਾਬ, ਇੱਟ ਦਾ ਜਵਾਬ ਪੱਥਰ ਵੀ ਦਿਆਂਗੇ। ਅਸੀਂ ਉੱਦਣ ਦੇ ਕਹਿ ਰਹੇ ਹਾਂ ਵੀ ਸਾਨੂੰ ਨਾ ਛੇੜਿਓ, ਅਸੀਂ ਦਿਖਾ ਰਹੇ ਹਾਂ, ਨਿਹੱਥੇ ਹਾਂ। ਅਸੀਂ ਫਿਰ ਵੀ ਇਹਨਾਂ ਨੂੰ ਕਹਿੰਦੇ ਹਾਂ, ਭਾਈ ਤੁਸੀਂ ਵੀ ਸਾਡੇ ਦੇਸ਼ ਦੇ ਲੋਕ ਹੋ ਤੇ ਅਸੀਂ ਵੀ ਤੁਹਾਡੇ ਦੇਸ਼ ਦੇ ਹਾਂ, ਬਾਹਰ ਦੇ ਲੋਕ ਨਹੀਂ। ਤੇ ਜੇ ਸਾਨੂੰ ਤੁਸੀਂ ਪਰਖਣਾ ਹੀ ਹੈ, ਕਿਸੇ ਹੋਰ ਕੰਟਰੀ ਨਾਲ ਸਾਡਾ ਪੇਚਾ ਪਵਾ ਕੇ ਦੇਖ ਲਓ ਤੁਸੀਂ ਸਾਨੂੰ। ਸਾਡੇ ਬਜ਼ੁਰਗ ਧੱਕੇ ਨਾਲ ਖਿੱਚ ਖਿੱਚ ਕੇ ਪੱਗਾਂ ਵੀ ਤਾਰਤੀਆਂ ਹਨਾ, ਖਿੱਚ ਖਿੱਚ ਕੇ ਉਹਨਾਂ ਨੇ ਧੱਕੇ ਨਾਲ ਬੱਸਾਂ 'ਚ ਸੱਟੇ ਤੇ ਬੜਾ ਦੁੱਖ ਲੱਗਾ ਯਾਰ, ਸਾਡੇ ਦੇਸ਼ ਦੇ ਸਾਡੀ ਸਰਕਾਰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਤਖਤ ਤੇ ਬਿਠਾਲਦੇ ਹਾਂ, ਉਹ ਸਾਡੇ ਨਾਲ ਕੀ ਵਰਤਾਵਾ ਕਰਦੇ ਨੇ ਯਾਰ, ਬੜੀ ਦੁੱਖ ਦੀ ਗੱਲ ਹੈ ਯਾਰ। ਕੀ ਦੋ ਬੰਦਿਆਂ ਨਾਲ ਯਾਰੀ ਲਾ ਰਿਹਾ ਤੂੰ, ਕਿੱਥੇ ਸਾਰਾ ਸੰਸਾਰ ਤੈਨੂੰ ਯਾਰੀ ਲਾਉਣ ਨੂੰ ਫਿਰਦਾ ਹਨਾ, ਸਾਰਾ ਹਿੰਦੁਸਤਾਨ ਤੇਰਾ ਜੈ ਜੈਕਾਰ ਕਰੇਗਾ ਤੇ ਦੋ ਬੰਦੇ ਤੋਂ ਗਿਣਤੀ 'ਚ ਵੀ ਨਹੀਂ ਆਣੇ, ਉਹ ਤਾਂ ਪਹਿਲਾਂ ਹੀ ਲੁੱਟ ਰਹੇ ਨੇ। ਉਹਨੇ ਆਪਣੇ ਮੁੰਡੇ ਦਾ ਵਿਆਹ ਕਰੋੜਾਂ ਲਾ ਕੇ ਕੀਤਾ ਤੇ ਆ ਸਾਡੇ ਮੋਬਾਈਲ 'ਚ ਗਰੀਬ ਦੇ ਹੱਥ 'ਚ ਵੀ ਮੋਬਾਈਲ ਹੈ ਤੇ ਅਮੀਰ ਦੇ ਵੀ ਹੈ। ਅਮੀਰ ਨੂੰ ਤਾਂ ਚਲੋ ਫਰਕ ਨਹੀਂ ਪੈਂਦਾ ਤੇ ਗਰੀਬ ਨੂੰ ਤਾਂ ਫਰਕ ਪੈਂਦਾ ਨਾ। ਸੌ ਰੁਪਈਆ ਯਕਦਮ ਵਧਾਤਾ ਸੀ ਉਹਨੇ। ਰਾਜੇਵਾਲ ਸਾਹਿਬ ਤੇ ਉਗਰਾਹਾਂ ਵਾਲੇ ਤੇ ਸਾਡਾ ਇੱਕ ਹੋਰ ਸੀ ਉਹ ਭਾਈ ਸਾਹਿਬ, ਕਿਹੜਾ ਸੀ ਨਾਮ ਵਾਲਾ ਉਹਦੇ, ਦਰਸ਼ਨਪਾਲ, ਇਹ ਸਾਰੇ ਆ ਗਏ ਨੇ। ਤੇ ਕੋਈ ਗੱਲ ਨਹੀਂ, ਇਹ ਜਿਹੜਾ ਰਲਦੂ ਹੈ ਖੁੰਡੇ ਵਾਲਾ, ਇਹਨੂੰ ਬਥੇਰੀਆਂ ਲਾਹਨਤਾਂ ਪੈ ਰਹੀਆਂ ਨੇ ਮਿੱਤਰਾ, ਤੇ ਇਹ ਆਪਣੀ ਬੇਸ਼ਰਮੀ ਕਰਕੇ ਵੀ ਨਹੀਂ ਆਇਆ, ਉਹਦਾ ਚਿੱਤ ਕਰਦਾ ਆਉਣ ਨੂੰ। ਕਹਿੰਦੇ ਨੇ ਵੀ ਸਿਆਣੇ ਕਹਿੰਦੇ ਨੇ ਵੀ ਆਪਣੀ ਸ਼ਰਮ ਵੀ ਮਾਰ ਜਾਂਦੀ ਬੰਦੇ ਨੂੰ ਹਨਾ, ਉਹ ਬੇਸ਼ਰਮੀ ਕਰਕੇ ਵੀ ਨਹੀਂ ਆ ਰਿਹਾ, ਪਰ ਕੋਈ ਗੱਲ ਨਹੀਂ, ਉਹ ਵੀ ਇੱਕ ਦਿਨ ਆ ਜਾਏਗਾ। ਪੰਜਾਬ ਸਰਕਾਰ ਲੂੰਬੜ ਚਾਲਾਂ ਬੜੀਆਂ ਚਲਾ ਰਹੀ ਸੀ ਸਾਡੇ ਨਾਲ, ਕਿਤੇ ਲਿਆ ਕੇ ਵਿਛਾੜਾਂ ਵਾਲੀਆਂ ਗੱਡੀਆਂ ਖੜਾਤੀਆਂ ਸਾਡੇ ਸਰ੍ਹਾਣੇ, ਕਿਤੇ ਲਿਆ ਕੇ ਪ੍ਰਸ਼ਾਸਨ ਖੜਾਤਾ ਹਨਾ। ਫਿਰ ਜਦੋਂ ਲੋਕਾਂ ਦਾ ਇਕੱਠ ਦੇਖਿਆ ਤੇ ਸਰਕਾਰ ਖਿਸਕਦੀ ਗਈ, ਹੌਲੀ ਹੌਲੀ ਪਰਾਂ ਨੂੰ ਹੁੰਦੀ ਗਈ, ਉਹ ਚਲੀ ਗਈ। ਇੱਥੇ ਪਾਤੜਾਂ ਵੀ ਗੱਡੀਆਂ ਖੜੀਆਂ ਹਨ, ਖਨੌਰੇ ਵੀ ਖੜੀਆਂ ਹਨ ਵਿਛਾੜਾਂ ਵਾਲੀਆਂ ਤੇ ਬੰਬ ਸੱਟਣ ਵਾਲੀਆਂ, ਪਰ ਚਲੋ ਫਿਰ ਵੀ ਸੁਧਰ ਗਈ ਸਰਕਾਰ।
ਸਾਡੇ ਸਿੱਖਾਂ ਦੇ ਪੱਲੇ ਕੋਈ ਆਹੀ ਕੁਛ ਹੈ, ਸ਼ਹੀਦੀਆਂ ਦੇਣੀਆਂ ਨੇ ਤੇ ਦੇਣੀਆਂ ਮਤਲਬ ਹੌਸਲੇ ਬੁਲੰਦ ਕਰਕੇ, ਆਹੀ ਹੈ ਸਾਡੇ ਪੱਲੇ ਤਾਂ, ਤੇ ਆਹੀ ਸਾਡੇ ਹੌਸਲੇ ਨੇ ਮਿੱਤਰੋ। ਤੇ ਦੇਖ ਲਓ ਬਾਪੂ ਵੱਲ ਦੇਖ ਕੇ ਤੇ ਸਾਡੇ ਬੱਚੇ ਵੀ, ਸਾਡੇ ਪੋਤੇ ਵੀ ਬੜਕਾਂ ਮਾਰਦੇ ਨੇ, ਸਾਡੀਆਂ ਨੂੰਹਾਂ ਵੀ ਬੜਕਾਂ ਮਾਰਦੀਆਂ, ਤੇ ਅਸੀਂ ਤਾਂ ਦੇਖ ਲਓ ਪੈਂਹਠ ਪੈਂਹਠ ਸਾਲਾਂ ਦੇ ਬੰਦੇ ਆ ਤੇ ਸਾਨੂੰ ਪਰਵਾਹ ਹੀ ਕੋਈ ਨਹੀਂ ਹੈ।
ਬਜ਼ੁਰਗ ਜਿਹੜੇ ਬੈਠੇ ਨਜ਼ਰ ਆ ਰਹੇ ਨੇ, ਮੈਂ ਤਸਵੀਰਾਂ ਕਹੂੰਗਾ ਦਿਖਾਈਆਂ ਜਾਣ, ਹੌਸਲੇ ਬੜੇ ਬੁਲੰਦ ਨੇ। ਅਜਿਹੀ ਠੰਡ ਦੇ ਵਿੱਚ ਜਿੱਥੇ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ, ਉੱਥੇ ਸੜਕਾਂ ਦੇ ਉੱਤੇ ਧੂਣੀ ਬਾਲ ਕੇ ਬਜ਼ੁਰਗ ਬੈਠੇ ਨੇ। ਚੜ੍ਹਦੀ ਕਲਾ ਦਾ ਸੰਦੇਸ਼ ਨੇ ਇਹ ਬਜ਼ੁਰਗ ਜਿਹੜੇ ਬੈਠੇ ਨੇ, ਚੜ੍ਹਦੀ ਕਲਾ ਦਾ ਸੰਦੇਸ਼ ਦੇ ਰਹੇ ਨੇ। ਇੱਕ ਮੈਂ ਤਸਵੀਰ ਦਿਖਾਊਂਗਾ, ਮੇਰੇ ਨਾਲ ਜੋ ਬਜ਼ੁਰਗ ਬੈਠੇ ਨੇ, ਹੱਥ ਦੇ ਵਿੱਚ ਉਹਨਾਂ ਦੇ ਖੁੰਡਾ। ਤਾਂ ਖੁੰਡਾ ਦੇਖ ਕੇ ਤੁਹਾਨੂੰ ਇੱਕ ਕਿਸਾਨ ਲੀਡਰ ਜ਼ਰੂਰ ਯਾਦ ਆਉਂਦਾ ਹੋਵੇਗਾ। ਹਾਲਾਂਕਿ ਉਹ ਇਸ ਮੋਰਚੇ ਦੇ ਵਿੱਚ ਪਹੁੰਚਿਆ ਨਹੀਂ, ਪਰ ਉਹਨਾਂ ਦੇ ਬਿਆਨ ਬੜੇ ਭੜਕੀਲੇ ਹੁੰਦੇ ਨੇ, ਬਿਆਨ ਬੜੇ ਜ਼ਰੂਰ ਆਏ ਨੇ। ਖੁੰਡੇ ਵਾਲਾ ਰੁਲਦੂ ਮਾਨਸਾ। ਤਾਂ ਇੱਧਰ ਬਾਪੂ ਕੋਲ ਵੀ ਖੁੰਡਾ, ਗੱਲਬਾਤ ਕਰਦੇ ਆਂ। ਬਾਪੂ ਜੀ, ਕੀ ਨਾਮ ਆ, ਕਿਹੜੀ ਜਥੇਬੰਦੀ, ਕਿੱਥੋਂ ਆਏ ਹੋ?
ਹਾਂਜੀ, ਸਰਦਾਰ ਟਹਿਲ ਸਿੰਘ, ਪਿੰਡ ਜਲਾਲਪੁਰ, ਜ਼ਿਲ੍ਹਾ ਪਟਿਆਲਾ, ਤੇ ਜਥੇਬੰਦੀ ਸਾਡੀ ਸਿੱਧੂਪੁਰ।
ਅੱਛਾ, ਜਗਜੀਤ ਸਿੰਘ ਡੱਲੇਵਾਲ ਵਾਲੀ ਜਥੇਬੰਦੀ ਆ ਤੁਹਾਡੀ। ਤੇ ਬਾਪੂ ਜੀ, ਖੁੰਡੇ ਦੀ ਗੱਲ ਕਰੀਏ ਆਪਾਂ, ਖੁੰਡਾ ਰੱਖਿਆ ਹੋਇਆ ਤੁਸੀਂ, ਸ਼ੌਂਕ ਕਦੋਂ ਤੋਂ ਹੈ ਇਹ?
ਇਹ ਖੁੰਡਾ ਸਾਨੂੰ ਪੁਰਾਣਾ ਹੀ ਸ਼ੌਂਕ ਹੈ, ਸਾਡਾ ਬਾਪੂ ਵੀ ਖੁੰਡਾ ਰੱਖਦਾ ਸੀ ਹੱਥ 'ਚ, ਤੇ ਸਾਡਾ ਵੀ ਜ਼ਿਮੀਂਦਾਰਾਂ ਦਾ ਜਿਹੜਾ ਸ਼ੌਂਕ ਹੈ ਉਹ ਲਾਠੀ ਤੇ ਡਾਂਗ ਨਾਲ ਪਿਆਰ ਹੈ, ਹਨਾ।
ਅੱਛਾ ਜੀ।
ਤੇ ਇਸ ਕਰਕੇ ਇਹ ਸਾਨੂੰ ਲੋੜ ਹੈ ਇਸ ਚੀਜ਼ਾਂ ਦੀ, ਇਹ ਸਾਡਾ ਵਿਰਸਾ ਹੈ, ਜਿਹੜਾ ਖੁੰਡਾ ਸਾਡਾ ਵਿਰਸਾ ਆ। ਤੇ ਇਹ ਜਿਹੜਾ ਖਨੌਰੀ ਬਾਰਡਰ ਹੈ, ਇੱਥੇ ਖਾਸ ਕਰਕੇ ਕਿ ਸਾਨੂੰ ਸ਼ਸਤਰ ਜਿਹੜਾ ਖੁੰਡਾ, ਡਾਂਗ, ਸ਼ਸਤਰ ਰੱਖਣਾ ਜ਼ਰੂਰੀ ਹੈ। ਉਹ ਕਿਉਂ? ਇੱਥੇ ਸਾਡਾ ਇਹਨਾਂ ਜ਼ਾਲਮਾਂ ਨੇ, ਇਹਨਾਂ ਪਾਪੀਆਂ ਨੇ, ਐ ਕਹਿ ਲਓ ਵੀ ਵਿੱਚੇ ਪ੍ਰਸ਼ਾਸਨ ਤੇ ਵਿੱਚੇ ਕੁਛ ਸਰਕਾਰ ਬੀਜੇਪੀ ਨੇ ਨਾ ਗੁੰਡੇ ਛੱਡੇ ਸਨ, ਉਹ ਸਾਡਾ ਸ਼ੁਭ ਕਰਨ ਨੌਜਵਾਨ ਉਹ ਸਾਡੇ ਤੋਂ ਖੋ ਲਿਆ ਇਹਨਾਂ ਨੇ, ਹਨਾ। ਉੱਥੋਂ ਸਾਨੂੰ ਜ਼ਿਆਦਾ ਜਿਹੜਾ ਸਾਡੀ ਮਜਬੂਰੀ ਬਣਾਤੀ ਕਿ ਹੱਥ ਵਿੱਚ ਡਾਂਗ ਸੋਟਾ ਰੱਖਣ ਦੀ। ਇਹ ਸਾਡਾ ਸੁਭ ਸ਼ਹੀਦ ਸ਼ੁਭ ਕਰਨ ਜੀ ਸਿਖਾ ਗਏ ਸਾਨੂੰ। ਤੇ ਜਿਹੜੇ ਸਾਡੇ ਇਹਨਾਂ ਨੇ ਪੰਜ ਯੋਧੇ ਸਾਡੇ ਪੰਜਾਬ ਦੇ ਸੂਰਬੀਰ ਸੂਰਮੇ ਉਹ ਕੁੱਟ ਕੇ ਇੱਥੋਂ ਲੈ ਗਏ। ਦੇਖੋ ਇਹਨਾਂ ਨੇ ਬੜਾ ਕਹਿਰ ਕੀਤਾ ਸਾਡੇ ਨਾਲ, ਬੜਾ ਜ਼ੁਲਮ ਕੀਤਾ ਸਾਡੇ ਨਾਲ। ਸਰਕਾਰ ਦੇ ਨਸ਼ੇ ਦੇ ਵਿੱਚ ਆਣ ਕੇ ਸਾਡੇ ਭਾਈਚਾਰੇ ਨੂੰ ਧੱਬਾ ਲਾਇਆ। ਜਿਹੜਾ ਸਾਡਾ ਭਾਈਚਾਰਾ ਹਿੰਦੂ ਸਿੱਖ ਦਾ, ਹਨਾ, ਮੁਸਲ ਇਸਲਾਮ ਧਰਮ ਹੈ ਜਿਹੜਾ, ਤੇ ਹਿੰਦੂ ਤੇ ਸਿੱਖ ਹੈ, ਸਾਡਾ ਨੌ ਮਾਸ ਦਾ ਰਿਸ਼ਤਾ ਹੈਗਾ। ਪਰ ਕੁਝ ਗੁੰਡੇ ਲੋਕ ਜਿਹੜੇ ਨੇ ਚੌਧਰਾਂ ਦੇ ਭੁੱਖੇ, ਇਹਨਾਂ ਸਰਕਾਰਾਂ ਦੇ ਪਿੱਠੂ, ਤੇ ਉਹ ਸਾਡੇ ਭਾਈਚਾਰੇ ਨੂੰ ਵਿਗਾੜਦੇ ਨੇ ਗੁਰਮੁਖ ਪਿਆਰਿਓ। ਤੇ ਇਸੇ ਕਰਕੇ ਸਾਡੇ ਜਿਹੜੇ ਸ਼ੌਂਕ ਨੇ, ਸ਼ੌਂਕ ਵੀ ਨੇ ਤੇ ਸਾਡੀਆਂ ਮਜਬੂਰੀਆਂ ਵੀ ਨੇ।
ਯਾਨੀ ਕਿ ਲੋੜ ਪੈਣ ਤੇ ਖੁੰਡਾ ਖੜਕਾਇਆ ਵੀ ਜਾ ਸਕਦਾ।
ਬਿਲਕੁਲ, ਹੋਰੇ ਕੋਈ ਤਾਂ ਸਾਡਾ ਉਹ ਤਾਂ ਹੈ ਨਹੀਂ। ਲੋੜ ਪਈ, ਦੇਖੋ ਜਿਹੜਾ ਸਾਡਾ ਸਬਰ ਹੈ ਗੁਰਸਿੱਖਾਂ ਦਾ, ਪੰਜਾਬੀਆਂ ਦਾ ਸਬਰ ਬੜਾ ਵੱਡਾ ਹੈ। ਤੇ ਜੇ ਸਾਡੇ ਸਬਰ ਨੂੰ ਕੋਈ ਪਰਖੇ ਤੇ ਫਿਰ ਜਿਹੜੀ ਤੂੰ ਗੱਲ ਕਹੀ ਹੈ ਵੀ ਖੁੰਡਾ ਖੜਕਾ ਦਿੱਤਾ ਜਾਏ, ਫਿਰ ਘਰ ਆਏ ਨੂੰ ਤਾਂ ਚਾਟਾ ਛਕਾਣੀ ਪੈਂਦੀ ਹੈ ਨਾ।
ਘਰ ਵਾਲੇ ਨੂੰ ਤਾਂ ਛਾਟਾ ਛਕਾਣੀ ਪੈਂਦੀ ਹੈ, ਉਹ ਅਸੀਂ ਕਿਸੇ ਨੂੰ ਕੁਛ ਕਹਿੰਦੇ ਨਹੀਂ। ਆਹ ਦੇਖੋ ਕਿਵੇਂ ਅਸੀਂ ਪਿਆਰ ਨਾਲ ਬੈਠੇ ਹਾਂ। ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਅੱਜ ਸਰਦਾਰ ਜੀ ਛਿਆਲੀ ਦੇ ਛਿਆਲੀ ਦਿਨ ਹੋ ਗਏ ਨੇ ਪੂਰੇ, ਹਨਾ? ਤੇ ਅਸੀਂ ਫਿਰ ਵੀ ਐਨ ਬੜੇ ਸ਼ਾਂਤੀ ਰੂਪ 'ਚ ਤੁਰੇ ਫਿਰਦੇ ਹਾਂ। ਤੇ ਜੇ ਕੋਈ ਹੋਰ ਕੌਮ ਹੁੰਦੀ, ਮੈਨੂੰ ਲੱਗਦਾ ਜਾਂ ਮਰ ਜਾਂਦੀ ਤੇ ਜਾਂ ਉਹਨਾਂ ਨੂੰ ਮਾਰਦੀ, ਪਰ ਉਹਨਾਂ 'ਚ ਅਸੀਂ ਨਹੀਂ, ਮਰਨ ਮਰਾਨ ਵਾਲਿਆਂ 'ਚ ਅਸੀਂ ਨਹੀਂ ਹੈਗੇ। ਸਾਡਾ ਜਿਹੜਾ ਸਬਰ ਦਾ ਪਿਆਲਾ ਬੜਾ ਉੱਚਾ ਹੈ ਤੇ ਬੜਾ ਸਬਰ ਦਾ ਪਿਆਲਾ ਮਿੱਠਾ ਹੈ।
ਯਾਨੀ ਕਿ ਸਬਰ ਹੀ ਪਰਖਿਆ ਜਾ ਰਿਹਾ ਇੱਥੇ। ਅਕਸਰ ਕਿਹਾ ਜਾਂਦਾ ਏਕਾ ਤੇ ਸਬਰ ਜਿਤਾਉਂਦਾ, ਏਕਾ ਵੀ ਚਲੋ ਹੋਣ ਲੱਗ ਪਿਆ, ਹੁਣ ਦੂਜੀ ਜਥੇਬੰਦੀ ਵੀ ਆਉਣ ਲੱਗ ਪਈਆਂ, ਪਰ ਸਰਬ ਸਬਰ ਪਰਖਿਆ ਜਾ ਰਿਹਾ ਇੱਥੇ।
ਹਾਂਜੀ, ਸਬਰ ਪਰਖਿਆ ਜਾ ਰਿਹਾ। ਜਿਵੇਂ ਸਾਡੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਸਾਂ ਪਾਤਸ਼ਾਹ ਨੇ ਸਾਨੂੰ ਸੰਤ ਤੇ ਸਿਪਾਹੀ ਬਣਾਇਆ, ਹਨਾ? ਪਹਿਲਾਂ ਅਸੀਂ ਸੰਤ ਪੁਣੇ 'ਚ ਰਹਿੰਦੇ ਹਾਂ ਤੇ ਜਦੋਂ ਫਿਰ ਜ਼ਿਆਦੀ ਹੱਥ ਚੱਕ ਲੈਂਦਾ, ਫਿਰ ਸਾਨੂੰ ਸਿਪਾਹੀ ਵੀ ਬਣਨਾ ਪੈਂਦਾ। ਅੱਜ ਅਸੀਂ ਸਿਪਾਹੀ ਵੀ ਹੈਗੇ ਹਾਂ। ਜੇ ਸਾਡੇ ਨਾਲ ਉਸੇ ਤਰ੍ਹਾਂ ਪੰਗਾ ਲੈਣਗੇ, ਫਿਰ ਅਸੀਂ ਸਿਪਾਹੀ ਤੌਰ ਤੇ, ਫੌਜੀ ਤੌਰ ਤੇ ਉਹਨਾਂ ਨੂੰ ਜਵਾਬ, ਇੱਟ ਦਾ ਜਵਾਬ ਪੱਥਰ ਵੀ ਦਿਆਂਗੇ। ਅਸੀਂ ਉਦਣ ਦੇ ਕਹਿ ਰਹੇ ਹਾਂ ਵੀ ਸਾਨੂੰ ਨਾ ਛੇੜਿਓ, ਅਸੀਂ ਦਿਖਾ ਰਹੇ ਹਾਂ, ਨਹਾਤੇ ਹਾਂ, ਹਨਾ? ਦਿਖਾ ਰਹੇ ਅਸੀਂ ਕਿਉਂ ਹੋ ਗਏ ਕਿ ਜਿਹੜੀ ਸਾਡੀ ਜ਼ਮੀਨ ਹੈ ਜਿੰਦ ਜਾਨ ਜੱਟ ਦੀ, ਹਨਾ? ਜਿਹੜੀ ਸਾਡੀ ਜ਼ਮੀਨ ਹੈ ਪੁੱਤਾਂ ਵਾਂਗੂ ਫਸਲ ਖੜੀ ਦੇਖੋ ਸਾਡੀ, ਤੇ ਅਸੀਂ ਇਹਨੂੰ ਨਹੀਂ ਛੱਡ ਸਕਦੇ। ਜੇ ਸਾਨੂੰ ਕੋਈ ਤੰਗ ਕਰੇਗਾ, ਜਿਵੇਂ ਮੋਦੀ ਜੀ ਸਾਡੇ, ਮੋਦੀ ਸਾਹਿਬਾਨ ਸਾਡੇ ਮੰਤਰੀ ਹਿੰਦੁਸਤਾਨ ਦੇ, ਉਹ ਦੋ ਬੰਦਿਆਂ ਨੂੰ ਇਹ ਸਾਡੀ ਖੇਤੀ ਸੰਭਾਲਣ ਜਾ ਰਹੇ ਨੇ, ਅੰਬਾਨੀ ਖਾਂ ਤੇ ਅਡਾਨੀ ਖਾਂ ਨੂੰ। ਉਹ ਮਿੱਤਰੋ ਅਸੀਂ ਨਹੀਂ ਹੋਣ ਦਿਆਂਗੇ। ਠੀਕ ਹੈ, ਸਾਡੇ ਜਿਹੜੀ ਕਿਸਾਨੀ ਭੋਲੇ ਭਾਲੇ ਲੋਕਾਂ ਕੋਲੇ, ਹਨਾ, ਅਨਪੜ੍ਹ ਲੋਕਾਂ ਕੋਲੇ, ਭੋਲੇ ਭਾਲੇ ਲੋਕ, ਸਾਧੂ ਲੋਕ, ਕਿਰਤੀ ਲੋਕ ਨੇ, ਉਹ ਠੀਕ ਹੈ, ਉਹਨਾਂ ਨੂੰ ਅਜੇ ਜਾਗਰਤ ਨਹੀਂ ਆ ਰਹੀ, ਠੀਕ ਹੈ ਨਾ? ਪਰ ਇਹਨਾਂ ਨੂੰ ਤੇ ਆਈ ਹੈ ਨਾ, ਜਿਹੜੇ ਬੈਠੇ ਨੇ, ਦੇਖੋ ਕਿੰਨੇ ਬੈਠੀ ਹੈ ਫੌਜ। ਤੇ ਬਾਕੀ ਤੁਸੀਂ ਸਾਰੇ ਪੱਤਰਕਾਰ ਜਾਣਕਾਰ ਹੀ ਹੋ, ਸਾਰਿਆਂ ਦੀ ਇੰਟਰਵਿਊ ਲੈਂਦੇ ਵੀ ਹੋ, ਦਿਖਾ ਵੀ ਰਹੇ ਤੁਸੀਂ। ਤੇ ਇਹਨਾਂ ਦੇ ਵਿੱਚ ਭੋਲੇ ਭਾਲੇ ਲੋਕਾਂ ਦੇ ਵਿੱਚ ਯੋਧੇ ਵੀ ਹੈਗੇ ਨੇ। ਤੇ ਕਹਿੰਦੇ ਨੇ ਜਦੋਂ ਭੋਲਾ ਭਾਲਾ ਬੰਦਾ ਉੱਠਦਾ ਨਾ ਤੇ ਫਿਰ ਪਰਲੋ ਆਉਂਦੀ ਏ, ਹਨਾ? ਇਦਾਂ ਹੀ ਹੈ ਨਾ? ਤੇ ਇਹ ਸਾਡੀ ਸ਼ਰਾਫਤ ਨੂੰ, ਸਾਡੀ ਭਲਵਾਨਸੀ ਨੂੰ ਤੇ ਸਾਡੇ ਸੰਤ ਪੁਣੇ ਨੂੰ ਜਾਣ ਜਾਣ ਕੇ ਛੇੜ ਰਹੀ ਹੈ ਬੀਜੇਪੀ ਦੀ ਸਰਕਾਰ। ਅਸੀਂ ਫਿਰ ਵੀ ਇਹਨਾਂ ਨੂੰ ਕਹਿੰਦੇ ਆ, ਭਾਈ ਤੁਸੀਂ ਵੀ ਸਾਡੇ ਦੇਸ਼ ਦੇ ਲੋਕ ਹੋ ਤੇ ਅਸੀਂ ਵੀ ਤੁਹਾਡੇ ਦੇਸ਼ ਦੇ ਹਾਂ, ਬਾਹਰ ਦੇ ਲੋਕ ਨਹੀਂ। ਤੇ ਜੇ ਸਾਨੂੰ ਤੁਸੀਂ ਪਰਖਣਾ ਹੀ ਹੈ, ਕਿਸੇ ਹੋਰ ਕੰਟਰੀ ਨਾਲ ਸਾਡਾ ਪੇਚਾ ਪਵਾ ਕੇ ਦੇਖ ਲਓ ਤੁਸੀਂ ਸਾਨੂੰ, ਤੁਹਾਡੇ ਨਾਲ ਤੇ ਅਸੀਂ ਨਹੀਂ ਪਾਣਾ ਚਾਹੁੰਦੇ। ਉਹ ਤੁਸੀਂ ਠੀਕ ਹੋ, ਆਪਣੀ ਮਤਭੇਦ ਤੋਂ ਪਰੇ ਹੋ ਗਏ ਹੋ, ਸਾਨੂੰ ਭੁੱਲ ਗਏ ਹੋ, ਸਾਡੀ ਮਤਈ ਮਾਂ ਦੇ ਨਾਲ ਸਾਡੇ ਨਾਲ ਵਰਤਾਵਾ ਲੱਗ ਗਏ ਹੋ ਕਰਨ, ਪਰ ਅਸੀਂ ਤੇ ਨਹੀਂ ਕਰਦੇ ਤੁਹਾਡੇ ਨਾਲ। ਸਾਡੀ ਜਿਹੜੀ ਸਿੱਖ ਕੌਮ ਹੈ ਇਹ ਦਿਆਲੂ ਹੈ, ਹਨਾ? ਇਹ ਦਿਆਲੂ ਹੈ, ਇਹ ਨਿਰਮਤਾ ਅਨੁਸਾਰ ਹੈ। ਜਿਵੇਂ ਸਾਡੇ ਪੰਜਾਬ ਸਰਕਾਰ ਨੇ ਸਾਡੇ ਮੋਹਾਲੀ ਨਿਹੰਗ ਸਿੰਘਾਂ ਤੇ, ਸਾਡੇ ਗੁਰਸਿੱਖਾਂ ਤੇ ਉਹਨਾਂ ਨੇ ਬੜੀ ਡਾਂਗ ਫੇਰੀ ਹੈ ਸੱਤ ਤਰੀਕ ਨੂੰ, ਹਨਾ? ਬੜੀ ਨਿੰਦਣਯੋਗ ਹੈ ਪੰਜਾਬ ਦੀ ਸਰਕਾਰ, ਪੰਜਾਬ ਦਾ ਪ੍ਰਸ਼ਾਸਨ, ਇਹ ਬਹੁਤ ਨਿੰਦਣਯੋਗ ਹੈ ਸਾਡੇ ਨਿਹੰਗ ਸਿੰਘਾਂ ਤੇ, ਸਾਡੇ ਗੁਰਸਿੱਖਾਂ ਤੇ, ਸਾਡੇ ਬਜ਼ੁਰਗਾਂ ਨੂੰ।
ਗੁਰੂ ਦਾ ਜਾਪ ਕਰ ਰਹੇ ਸੀ ਉਸ ਵੇਲੇ ਵੀ ਸਾਰੇ ਹੰਝੂ ਗੈਸ ਦੇ ਗੋਲੇ ਛੱਡੇ ਨੇ।
ਹਾਂ, ਦੇਖੋ ਜਿਹੜਾ ਭਗਵੰਤ ਮਾਨ ਹੈ, ਇਹ ਬਹੁਤ ਵਾਰ ਬਿਆਨ ਦੇ ਚੁੱਕਾ ਹੈ ਕਿ ਜਿਹੜਾ ਤੁਸੀਂ ਸੜਕਾਂ ਨੂੰ ਰੋਕਦੇ ਹੋ, ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਸਾਡੀਆਂ ਕੋਠੀਆਂ ਰੋਕ ਲਓ, ਸਾਡੇ ਐਮ ਐਲ ਸਾਹਿਬਾਨਾਂ ਦੀਆਂ ਕੋਠੀਆਂ ਰੋਕ ਲਓ, ਸਾਡੇ ਕਰਮਚਾਰੀ ਡੀ ਐਸ ਪੀ ਸਾਹਿਬ ਦੀ, ਐਸ ਐਸ ਪੀ ਸਾਹਿਬ ਦੀ ਕੋਠੀ ਰੋਕ ਲਓ, ਹਨਾ। ਬਹੁਤ ਵਾਰ ਬਿਆਨ ਦਿੰਦਾ। ਉਹ ਯਾਰ ਉਹ ਤਾਂ ਜਾ ਰਹੇ ਸਨ, ਤੇਰੀ ਐਮ ਐਲ ਸੀ ਐਮ ਸਾਹਿਬ ਤੇਰੀ ਕੋਠੀ ਨੂੰ ਦਾ ਘਿਰਾਓ ਕਰਨ ਜਾ ਰਹੇ ਸੀ। ਉਹਨਾਂ ਨੇ ਘਿਰਾਓ ਕਾਹਦਾ ਕਰਨਾ ਸੀ? ਉਹਨਾਂ ਕੋਲ ਕੋਈ ਬੰਬ ਸਨ? ਉਹਨਾਂ ਕੋਲ ਕੋਈ ਗੋਲੀਆਂ ਸਨ? ਉਹ ਤਾਂ ਖਾਲੀ ਹੱਥ ਸਨ। ਉਹਨਾਂ ਨੇ ਵਿਚਾਰਿਆਂ ਨੇ ਕੋਈ ਘੰਟਾ ਚਾਰ ਘੰਟੇ ਬਹਿ ਕੇ ਪ੍ਰੋਜੈਕਟ ਕਰਕੇ ਮੁੜ ਆਉਣਾ ਸੀ ਵੀ ਸਾਡੇ ਬੰਦੀ ਸਿੰਘਾਂ ਨੂੰ ਛੱਡੋ, ਹਨਾ। ਤੇ ਉਹਨਾਂ ਤੇ ਉਹ ਲਾਠੀਚਾਰਜ ਕੀਤਾ, ਸਾਡੇ ਬਜ਼ੁਰਗ ਧੱਕੇ ਨਾਲ ਖਿੱਚ ਖਿੱਚ ਕੇ ਪੱਗਾਂ ਵੀ ਤਾਰਤੀਆਂ, ਹਨਾ, ਖਿੱਚ ਖਿੱਚ ਕੇ ਉਹਨਾਂ ਨੇ ਧੱਕੇ ਨਾਲ ਬੱਸਾਂ 'ਚ ਸੱਟੇ। ਤੇ ਬੜਾ ਦੁੱਖ ਲੱਗਾ ਯਾਰ, ਸਾਡੇ ਦੇਸ਼ ਦੇ ਸਾਡੀ ਸਰਕਾਰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਤਖਤ ਤੇ ਬਿਠਾਲਦੇ ਆ, ਉਹ ਸਾਡੇ ਨਾਲ ਕੀ ਵਰਤਾਵਾ ਕਰਦੇ ਨੇ ਯਾਰ, ਬੜੀ ਦੁੱਖ ਦੀ ਗੱਲ ਹੈ।
ਬਿਲਕੁਲ, ਜਦੋਂ ਜਦੋਂ ਕੋਈ ਹੋਰ ਦੂਜੇ ਕਰਨ ਤਾਂ ਚਲੋ ਜਰਿਆ ਜਾਂਦਾ, ਪਰ ਜਦੋਂ ਆਪਣੇ ਹੀ ਜਦੋਂ ਅਜਿਹਾ ਕਰਨ ਲੱਗ ਜਾਣ ਫਿਰ ਕਿੰਨਾ ਕੁ ਦਰਦ ਮਹਿਸੂਸ ਹੁੰਦਾ, ਕਿੰਨੀ ਕੁ ਚੀਸ ਉੱਠਦੀ ਆ?
ਦੇਖੋ ਜੀ, ਦਰਦ ਤਾਂ ਗੱਲ ਇਸ ਤਰ੍ਹਾਂ ਆ, ਬਹੁਤ ਜ਼ਿਆਦਾ ਦਰਦ ਹੁੰਦਾ। ਜਿਹਦੇ ਸਿਆਣੇ ਕਹਿੰਦੇ ਨਾ, ਆਪਣਾ ਮਾਰਦਾ ਨਾ ਦੁਸ਼ਮਣ ਦਾ, ਜਿਹੜਾ ਦੁਸ਼ਮਣ ਦਾ ਲੜਾਈ ਕੀਤੀ, ਦੁਸ਼ਮਣ ਦਾ ਮਾਰਨਾ ਐਡਾ ਵੱਡਾ ਨਹੀਂ ਗਿਣਿਆ ਜਾਂਦਾ ਜਿੱਡਾ ਸੱਜਣ ਦਾ ਮਾਰਨਾ ਗਿਣਿਆ ਜਾਂਦਾ, ਹਨਾ। ਜੇ ਕੋਈ ਸੱਜਣ ਬਣ ਕੇ ਮਾਰੇ ਨਾ ਫੇਰ ਯਾਰ ਬੜੀ ਦੁੱਖ ਦੀ ਗੱਲ ਹੈ। ਦੁਸ਼ਮਣ ਦਾ ਤਾਂ ਪਤਾ ਹੀ ਏ, ਉਹ ਮਾਰ ਵੀ ਦੇ ਤੇ ਮਰ ਵੀ ਜਾਈਏ ਤੇ ਕੋਈ ਰੋਸ ਨਹੀਂ ਹੁੰਦਾ। ਇਹ ਸਾਡੇ ਦੇਸ਼ ਦੇ ਲੋਕ ਸਾਨੂੰ ਮਾਰਦੇ ਐ, ਕੁੱਟਦੇ ਆ। ਸਾਡਾ ਸ਼ੁਭਕਰਨ ਸ਼ਹੀਦ ਨੌਜਵਾਨ ਮੁੰਡਾ, ਦੋ ਭੈਣਾਂ ਦਾ ਭਰਾ, ਇਹਨਾਂ ਜ਼ਾਲਮਾਂ ਨੇ ਖੋਹ ਲਿਆ। ਫਿਰ ਵੀ ਦਰਦ ਨਹੀਂ ਇਹਨਾਂ ਨੂੰ ਆਇਆ ਕਿ ਸਾਡੇ ਤੋਂ ਪਾਪ ਹੋ ਗਿਆ। ਦੋ ਭੈਣਾਂ ਕੁਆਰੀਆਂ ਦਾ ਭਰਾ ਸਾਡੇ ਤੋਂ ਮਾਰਿਆ ਗਿਆ, ਅਸੀਂ ਇਹਨਾਂ ਦੀਆਂ ਮੰਗਾਂ ਦੇ ਦਈਏ ਯਾਰ, ਕੱਲ੍ਹ ਨੂੰ ਸਾਡੇ ਤੋਂ ਫੇਰ ਨਾ ਕੋਈ ਗੁਨਾਹ ਏਡਾ ਵੱਡਾ ਹੋ ਜੇ, ਸਾਡੇ ਦੇਸ਼ ਦਾ ਜਵਾਨ ਅਸੀਂ ਨਾ ਖੋਹ ਲਈਏ। ਇਹਨਾਂ ਨੂੰ ਦਰਦ ਫੇਰ ਨਹੀਂ ਆਇਆ ਮੋਦੀ ਨੂੰ ਵੀ ਸਾਡੇ ਤੋਂ ਕਿਤੇ ਫੇਰ ਨਾ ਗਲਤ ਕੰਮ ਹੋ ਜੇ। ਦੇਖੋ ਸਾਡੀਆਂ ਮੰਗਾਂ ਕਿੰਨੇ ਕਿੰਨਾ ਸਾਡਾ ਸਬਰ ਦਾ ਪਿਆਲਾ ਪਰਖ ਰਹੇ ਨੇ। ਤੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਠੀਕ ਹੈ ਸਾਡੇ ਲੋਕ ਮਰਦੇ ਐ, ਮਰ ਕੇ ਵੀ ਅਮਰ ਹੁੰਦੇ ਆ, ਹਨਾ। ਇਹ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੈ, ਇੱਕ ਇਤਿਹਾਸ ਰਚਾ ਗਿਆ ਦੁਨੀਆ ਦੇ ਉੱਪਰ। ਸਾਡੇ ਹਿੰਦੁਸਤਾਨ ਨਹੀਂ, ਸਾਡੇ ਬੱਚੇ ਵੀ ਬਾਹਰ ਨੇ, ਉੱਥੋਂ ਵੀ ਫੋਨ ਕਰ ਰਹੇ ਨੇ, ਬਾਪੂ ਦਾ ਕੀ ਹਾਲ ਹੈ ਡੈਡੀ, ਬਾਪੂ ਦਾ ਕੀ ਹਾਲ ਹੈ, ਹਨਾ। ਉਹਨਾਂ ਦੇ ਗਲ ਵੀ ਰੁਕ ਜਾਂਦੇ ਆ ਵੀ ਸਾਡੇ ਪੰਜਾਬ ਦੇ ਵਿੱਚ ਸਾਡੀ ਉਹ ਸਰਕਾਰ ਇੰਨਾ ਕਹਿਰ ਕਰ ਰਹੀ ਹੈ। ਪਝੱਤਰ ਸਾਲ ਦਾ ਬਜ਼ੁਰਗ ਜਿਹਦੀ ਮਤਲਬ ਹੱਕ ਬਣਦਾ ਸੇਵਾ ਕਰਨ ਦਾ, ਜਿਹਦੀ ਰੱਖਿਆ ਕਰਨ ਦਾ ਹੱਕ ਬਣਦਾ, ਜਿਵੇਂ ਬਾਹਰਲੇ ਮੁਲਕ ਤੇ ਸੱਠ ਸਾਲ ਦੀ ਪਿਲਸਣ ਲਾ ਦਿੰਦੇ ਨੇ ਨਾ, ਮਤਲਬ ਫੁੱਲ ਪਿਲਸਣ ਲਾ ਦਿੰਦੇ ਨੇ ਵੀ ਲੈ ਬਾਪੂ ਤੂੰ ਸਾਡਾ ਹੁਣ ਬਾਪੂ ਹੈ, ਬਾਹਰਲੀਆਂ ਸਰਕਾਰਾਂ ਕਹਿੰਦੀਆਂ ਨੇ। ਤੇ ਦੇਖੋ ਸਾਡੀ ਸਰਕਾਰ ਹੈ ਯਾਰ, ਡੱਲੇਵਾਲ ਸਾਹਿਬ ਇੱਕ ਹਿੰਦੁਸਤਾਨ ਦਾ ਸੁਲਝਿਆ ਪਿਆ ਸੂਰਬੀਰ ਸੂਰਮਾ ਤੇ ਇਹੋ ਜਿਹਾ ਜਰਨੈਲ, ਇਹੋ ਜਿਹਾ ਕਪਤਾਨ ਕਹਿ ਲਓ, ਨਾ ਤਾਂ ਸਰਕਾਰ ਨੂੰ ਮਿਲਣਾ, ਨਾ ਤਾਂ ਹਿੰਦੁਸਤਾਨ ਨੂੰ ਮਿਲਣਾ, ਨਾ ਸਾਡੇ ਕਿਸਾਨਾਂ ਨੂੰ ਯਾਰ ਮਿਲਣਾ, ਹਨਾ।
ਅਸੀਂ ਕੀ ਕਹੀਏ ਇਸ ਸਰਕਾਰ ਨੂੰ? ਫਿਰ ਵੀ ਸਾਡੇ ਆਪਣੇ ਨੇ ਯਾਰ, ਕੋਈ ਐਡਾ ਮਾੜਾ ਸ਼ਬਦ ਬੋਲਣ ਨੂੰ ਵੀ ਜੀ ਨਹੀਂ ਕਰਦਾ ਕਿ ਇਹਨਾਂ ਨੂੰ ਅਸੀਂ ਕਿਹੜੀ ਗੱਲ ਕਹੀਏ। ਇਹ ਤਾਂ ਅਕ੍ਰਿਤ ਕਣ ਹੁੰਦੇ ਜਾਂਦੇ ਨੇ ਯਾਰ। ਔਰੰਗਜ਼ੇਬ ਵੀ ਰੋਇਆ ਤੇ ਉਹਦਾ ਪਰਿਵਾਰ ਵੀ ਪਛਤਾਇਆ ਸੀ। ਮੋਦੀ ਜੀ, ਤੁਹਾਡਾ ਪਰਿਵਾਰ, ਪਹਿਲੀ ਗੱਲ ਤਾਂ ਦੱਸਦੇ ਨੇ ਤਾਂ ਪਰਿਵਾਰ ਨਹੀਂ ਹੈਗਾ, ਇਹ ਜਨਾਨੀ ਇਹਨੂੰ ਛੱਡ ਕੇ ਚਲੀ ਗਈ ਹੈ, ਹਨਾ? ਲੋਕ ਕਹਿੰਦੇ ਨੇ ਇਹਨੇ ਜਨਾਨੀ ਛੱਡੀ ਹੈ, ਪਰ ਅਸੀਂ ਕਹਿੰਦੇ ਹਾਂ ਜਨਾਨੀ ਨੇ ਇਹਨੂੰ ਛੱਡਿਆ। ਕਿਉਂ? ਇਹ ਛੋਟੀ ਉਮਰ 'ਚ ਲੰਡਰ ਬੰਦਾ ਸੀ ਉਦੋਂ, ਹਨਾ? ਇਹ ਦੱਸਦੇ ਨੇ ਗੁੰਡਾ ਸੀ ਉਸ ਟਾਈਮ।
ਸਹੀ ਹੈ, ਸਹੀ, ਹਾਂਜੀ ਹਾਂਜੀ ਸਹੀ ਗੱਲ ਹੈ।
ਇਹ ਸੱਚ ਹੈ, ਸਾਰਿਆਂ ਨੂੰ ਪੁੱਛ ਲਓ। ਇਹਦਾ ਜਿਹੜਾ ਇਤਿਹਾਸ ਫਰੋਲਦੇ ਨੇ, ਕਹਿੰਦੇ ਨੇ ਗੁੰਡਾ ਸੀ। ਤੇ ਯਾਰ ਤੂੰ ਬਜ਼ੁਰਗ ਹੋ ਗਿਆ ਹੁਣ, ਛੱਡ ਦੇ ਖਹਿੜਾ ਗੁੰਡਿਆਂ ਵਾਲਾ, ਆਪਣੇ ਦੇਸ਼ ਨੂੰ ਸੰਭਾਲ। ਅੰਬਾਨੀ ਖਾਂ ਅਡਾਨੀ ਖਾਂ ਨੂੰ ਕਿਉਂ ਸੰਭਾਲ ਰਿਹਾ?
ਪਰ ਫਿਰ ਕਹਿੰਦੇ ਯਾਰੀਆਂ ਨਹੀਂ ਟੁੱਟ ਜਾਣਗੀਆਂ,
ਇਹ ਇਹਦੇ ਨਾਲ ਯਾਰੀਆਂ ਕਿਹਦੀਆਂ ਨੇ?
ਸਭ ਜਾਣਦੇ ਨੇ।
ਅੰਬਾਨੀ ਖਾਂ ਅਡਾਨੀ ਖਾਂ ਦੀਆਂ। ਉਹ ਯਾਰ ਕੀ ਦੋ ਬੰਦਿਆਂ ਨਾਲ ਯਾਰੀ ਲਾ ਰਿਹਾ ਤੂੰ? ਕਿੱਥੇ ਸਾਰਾ ਸੰਸਾਰ ਤੈਨੂੰ ਯਾਰੀ ਲਾਉਣ ਨੂੰ ਫਿਰਦਾ ਹਨਾ, ਸਾਰਾ ਹਿੰਦੁਸਤਾਨ ਤੇਰਾ ਜੈ ਜੈਕਾਰ ਕਰੇਗਾ, ਤੇ ਦੋ ਬੰਦੇ ਤੋਂ ਗਿਣਤੀ 'ਚ ਵੀ ਨਹੀਂ ਆਣੇ, ਉਹ ਤਾਂ ਪਹਿਲਾਂ ਹੀ ਲੁੱਟ ਰਹੇ ਨੇ। ਉਹਨੇ ਆਪਣੇ ਮੁੰਡੇ ਦਾ ਵਿਆਹ ਕਰੋੜਾਂ ਲਾ ਕੇ ਕੀਤਾ, ਤੇ ਆ ਸਾਡੇ ਮੋਬਾਈਲ 'ਚ ਗਰੀਬ ਦੇ ਹੱਥ 'ਚ ਵੀ ਮੋਬਾਈਲ ਹੈ ਤੇ ਅਮੀਰ ਦੇ ਵੀ ਹੈ। ਅਮੀਰ ਨੂੰ ਤਾਂ ਚਲੋ ਫਰਕ ਨਹੀਂ ਪੈਂਦਾ, ਤੇ ਗਰੀਬ ਨੂੰ ਤਾਂ ਫਰਕ ਪੈਂਦਾ ਨਾ। ਸੌ ਰੁਪਈਆ ਯਕਦਮ ਵਧਾਤਾ ਸੀ ਉਹਨੇ, ਤੇ ਕਿੰਨੇ ਖਰਬਾਂ ਰੁਪਈਆ ਇਕੱਠਾ ਕਰ ਲਿਆ ਉਹਨੇ। ਮੋਦੀ ਉਹਨਾਂ ਕੰਨੀ ਨਾ ਧਿਆਨ ਦੇ, ਇਹਨਾਂ ਕੰਨੀ ਦੇ ਆ ਜਿਹੜੇ ਬੈਠੇ ਨੇ ਸੜਕਾਂ ਤੇ। ਦੇਖ ਬਜ਼ੁਰਗ, ਇੱਕ ਬਜ਼ੁਰਗ ਸਾਡਾ ਉਹ ਬੈਠਾ, ਬਾਕੀ ਅਨੇਕਾਂ ਹੀ ਬਜ਼ੁਰਗ ਵਿਚਾਰੇ ਇੱਥੇ ਠੰਡ ਦੇ ਵਿੱਚ। ਕਿਹਦਾ ਨਹੀਂ ਜੀ ਕਰਦਾ ਪੋਤੀਆਂ ਪਾਤਿਆਂ ਨੂੰ ਮਿਲਣ ਵਾਲਾ, ਹਨਾ? ਸਾਡਾ ਵੀ ਚਿੱਤ ਕਰਦਾ ਯਾਰ ਸਾਡੀ ਪੋਤੀ ਆਵੇ ਸਾਡੇ ਢਿੱਡ ਤੇ ਬਹਿ ਕੇ ਤੇ ਦਾਦੂ ਦਾਦੂ ਕਰੇ, ਪੋਤਾ ਕਰੇ, ਹਨਾ? ਸਾਡਾ ਵੀ ਚਿੱਤ ਕਰਦਾ। ਤੇ ਨੂੰਹਾਂ ਵੀ ਸਾਡੀਆਂ ਘਰ ਬੈਠੀਆਂ ਨੇ, ਉਹ ਵੀ ਕਹਿੰਦੀਆਂ ਨੇ ਡੈਡੀ ਜੀ, ਪਾਪਾ ਜੀ, ਤੁਸੀਂ ਠੰਡ 'ਚ ਫਲਾਣਾ ਢਿੰਗੜਾ। ਯਾਰ ਮੋਦੀ ਉਹਨਾਂ ਕੰਨੀ ਸੋਚ ਲੈ, ਸਾਡੇ ਪੋਤਿਆਂ ਪੋਤੀਆਂ ਕੰਨੀ, ਸਾਡੀਆਂ ਨੂੰਹਾਂ ਕੰਨੀ ਸੋਚ ਕੇ ਇੱਕ ਕਾਨੂੰਨ ਲਾਗੂ ਕਰਦੇ। ਸਾਡੀ ਕੋਈ ਜ਼ਮੀਨ ਰਹਿਣੀ ਸਾਡੇ ਕੋਲ ਹੀ ਹੈ, ਛੱਡਦੇ ਨਹੀਂ ਅਸੀਂ।
ਫਰਕ ਕੀ ਹੈ ਬਾਬਾ ਜੀ? ਪਹਿਲਾਂ ਤੇਰਾਂ ਮਹੀਨੇ ਚਲੋ ਲੱਗ ਗਏ ਸੀ, ਖੇਤੀ ਕਾਨੂੰਨ ਰੱਦ ਵੀ ਹੋ ਗਏ, ਕਹਿੰਦੇ ਗਲਤੀ ਹੋ ਗਈ, ਖੁਦ ਦੇਸ਼ ਦੇ ਪ੍ਰਧਾਨ ਮੰਤਰੀ ਨੇ ਗਲਤੀ ਮੰਨੀ ਸੀ, ਪਰ ਹੁਣ ਵੀ ਗਿਆਰਾਂ ਮਹੀਨੇ ਹੋ ਗਏ, ਇੱਕ ਸਾਲ ਪੂਰਾ ਹੋਣ ਵਾਲਾ, ਹੁਣ ਕਿੱਥੇ ਜਿਹੜੀ ਘਾਟ ਰਹਿ ਗਈ? ਕੀ ਏਕੇ ਦੀ ਘਾਟ ਆ ਜੋ ਹੁਣ ਇੱਥੇ ਬੈਠੇ ਹੋ?
ਦੇਖੋ ਜੀ, ਗੱਲ ਤਾਂ ਇਸ ਤਰ੍ਹਾਂ ਹੈ ਜੀ, ਜਿਹੜਾ ਸਾਡਾ ਮੋਦੀ ਸਾਹਿਬਾਨ ਹੈ, ਇਹਨੇ ਇੱਕ ਬੜਾ ਵੱਡਾ ਸਾਡੇ ਨਾਲ ਵਿਸ਼ਵਾਸ ਘਾਤ ਕੀਤਾ ਸਾਡੇ ਧੰਨ ਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਨੂੰ। ਕਿਉਂ? ਉਹਨੂੰ ਪਤਾ ਸੀ ਵੀ ਜਿਹੜੇ ਸਿੱਖ ਨੇ ਇਹ ਕਿਸ ਚੀਜ਼ ਨਾਲ ਮਾਰੇ ਜਾਂਦੇ ਨੇ, ਹਨਾ? ਅਸੀਂ ਤਾਂ ਆਪਣੇ ਜਿਹੜੇ ਗੁਰੂਆਂ ਦੇ ਇਤਿਹਾਸ ਨੇ ਉਹਨਾਂ ਨੂੰ ਅਰਪਣ ਕਰਦੇ ਹਾਂ। ਉਹਨੇ ਸਾਡੇ ਗੁਰੂ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦਾ ਮਤਲਬ ਓਟ ਆਸਰਾ ਲੈ ਕੇ ਸਾਨੂੰ ਦਿਲਾਸਾ ਦਿੱਤਾ ਵੀ ਤੁਹਾਡੀਆਂ ਮੰਗਾਂ ਤੇ ਅਸੀਂ ਦਿੰਦੇ ਹਾਂ। ਉੱਥੇ ਕੁਝ ਸਾਡੀ ਜਥੇਬੰਦੀਆਂ ਗਲਤੀ ਕਰ ਗਈਆਂ, ਹਨਾ?
ਕਾਹਲ ਕਰ ਗਈਆਂ, ਗਲਤੀ ਕਰ ਗਈਆਂ, ਇਲੈਕਸ਼ਨਾਂ ਦਾ ਟਾਈਮ ਸੀ ਤੇ ਉਹ ਧੋਖਾ ਖਾ ਗਈਆਂ। ਤੇ ਉੱਥੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਆ ਜਿੰਨੇ ਬੰਦੇ ਬੈਠੇ ਨੇ, ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਸਾਂ। ਸਾਡੇ ਡੱਲੇਵਾਲ ਸਾਹਿਬ ਕਹਿੰਦੇ ਵੀ ਆਪਾਂ ਨੇ ਇੱਥੋਂ ਉੱਠਣਾ ਨਹੀਂ ਜਦ ਤੱਕ ਆਪਾਂ ਨੂੰ ਮੰਗਾਂ ਲਿਖਤੀ ਰੂਪ 'ਚ ਹੱਥ 'ਚ ਨਹੀਂ ਫੜਾਉਂਦਾ। ਇਹ ਸਾਡਾ ਜਗਜੀਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੜਿਆ ਉੱਥੇ, ਇਹਨੇ ਪੁਕਾਰ ਵੀ ਕੀਤੀ, ਸਾਨੂੰ ਇੱਥੇ ਤੱਕ ਵੀ ਕਿਹਾ ਵੀ ਆਪਣੀਆਂ ਟਰਾਲੀਆਂ ਕਿਤੇ ਝੰਡੇ ਤਾਰ ਕੇ ਨਾ ਤੁਰ ਜਾਣ, ਝੰਡੇ ਆਪਣੀਆਂ ਟਰਾਲੀਆਂ ਤੇ ਉਸੇ ਤਰ੍ਹਾਂ ਲਾ ਦਿਓ, ਮੈਨੂੰ ਪਤਾ ਲੱਗੇ ਵੀ ਮੇਰੀਆਂ ਟਰਾਲੀਆਂ ਖੜੀਆਂ ਨੇ। ਤੇ ਸਰਦਾਰ ਜੀ ਇਹ, ਇਹ ਜਿਹੜਾ ਯੁੱਧ ਹੈ ਇਹ ਸਾਰਿਆਂ ਤੋਂ ਮਗਰੋਂ ਆਇਆ। ਤੇ ਜਿਹੜੇ ਤੁਸੀਂ ਖੁੰਡੇ ਵਾਲੇ ਦੀ ਗੱਲ ਕੀਤੀ ਸੀ, ਉਹ ਵੀ ਅੱਜ ਕਹਿ ਰਿਹਾ ਵੀ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਅੜਿਆ ਸੀ, ਹਨਾ, ਤੇ ਅਸੀਂ ਕਾਹਲੀ ਕਰਕੇ ਉਹ ਮੰਨ ਗਿਆ ਇਸ ਗੱਲ ਨੂੰ।
ਪਹਿਲਾਂ ਤਾਂ ਬੜੇ ਤੱਤੇ ਬਿਆਨ ਕਹਿੰਦੇ, ਸਾਨੂੰ ਕਿਹੜਾ ਪੁੱਛ ਕੇ ਬੈਠੇ ਆ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ।
ਦੇਖੋ ਜੀ, ਗੱਲ ਇਸ ਤਰ੍ਹਾਂ ਆਪੋ ਆਪਣੀ ਮੱਤ ਬੁੱਧ ਹੈ, ਹਨਾ। ਤੇ ਜੇ ਉਹ ਤੱਤੇ ਬਿਆਨ ਦਿੰਦੇ ਨੇ, ਉਹਨਾਂ ਦੀਆਂ ਜਥੇਬੰਦੀਆਂ ਛੱਡ ਛੱਡ ਕੇ ਆ ਰਹੀਆਂ ਨੇ, ਉਗਰਾਹਾਂ ਵਾਲੀਆਂ ਆ ਰਹੀਆਂ ਨੇ ਬੀਬੀਆਂ। ਮੈਨੂੰ ਪਿਛਲੀ ਵਾਰ ਇੱਥੇ ਦਸ ਕੁ ਦਿਨ ਹੋ ਗਏ ਨੇ, ਘੱਟੋ ਘੱਟ ਪੱਚੀ ਬੀਬੀਆਂ ਮਿਲੀਆਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਭੈਣ ਜੀ ਵੀ ਜਿਹੜੇ ਆ ਤੁਹਾਡੇ ਝੰਡੇ ਨੇ ਉਗਰਾਹਾਂ ਵਾਲੇ ਨੇ, ਹਨਾ, ਤੇ ਬੜੀਆਂ ਖੁਸ਼ ਹੋਈਆਂ। ਤੇ ਮੈਂ ਕਿਹਾ ਸਾਡੇ ਮਨ ਨੂੰ ਵੀ ਸ਼ਾਂਤੀ ਮਿਲੀ ਹੈ, ਤੁਸੀਂ ਆਈਆਂ ਜੇ, ਹਨਾ, ਤੁਸੀਂ ਮਾਈ ਭਾਗੋ ਦੀਆਂ ਵਾਰਸਾਂ ਬਣ ਕੇ ਆਈਆਂ, ਤੇ ਸਾਨੂੰ ਵੀ ਆਸ ਮਤਲਬ ਹੌਸਲੇ ਬੁਲੰਦ ਹੋਏ ਨੇ ਸਾਡੇ ਕਿ ਸਾਡੀਆਂ ਭੈਣਾਂ ਆ ਗਈਆਂ, ਤੇ ਕੋਈ ਗੱਲ ਨਹੀਂ ਤੁਹਾਡੇ ਆਗੂ ਵੀ ਆ ਜਾਣਗੇ। ਤੇ ਉਹ ਅੱਜ ਗੱਲ ਪ੍ਰਤੱਖ ਹੋ ਗਈ ਹੈ ਰਾਜੇਵਾਲ ਸਾਹਿਬ ਤੇ ਉਗਰਾਹਾਂ ਵਾਲੇ, ਤੇ ਸਾਡਾ ਇੱਕ ਹੋਰ ਸੀ ਉਹ ਭਾਈ ਸਾਹਿਬ, ਕਿਹੜਾ ਸੀ ਨਾਮ ਵਾਲੇ ਉਹਦੇ, ਦਰਸ਼ਨਪਾਲ, ਇਹ ਸਾਰੇ ਆ ਗਏ ਨੇ। ਤੇ ਕੋਈ ਗੱਲ ਨਹੀਂ, ਇਹ ਜਿਹੜਾ ਰਲਦੂ ਹੈ ਖੁੰਡੇ ਵਾਲਾ, ਇਹਨੂੰ ਬਥੇਰੀਆਂ ਲਾਹਨਤਾਂ ਪੈ ਰਹੀਆਂ ਨੇ ਮਿੱਤਰਾ, ਤੇ ਇਹ ਆਪਣੀ ਬੇਸ਼ਰਮੀ ਕਰਕੇ ਵੀ ਨਹੀਂ ਆਇਆ, ਉਹਦਾ ਚਿੱਤ ਕਰਦਾ ਆਉਣ ਨੂੰ। ਕਹਿੰਦੇ ਨੇ ਵੀ ਸਿਆਣੇ ਕਹਿੰਦੇ ਨੇ ਵੀ ਆਪਣੀ ਸ਼ਰਮ ਵੀ ਮਾਰ ਜਾਂਦੀ ਬੰਦੇ ਨੂੰ, ਹਨਾ। ਉਹ ਬੇਸ਼ਰਮੀ ਕਰਕੇ ਵੀ ਨਹੀਂ ਆ ਰਿਹਾ, ਪਰ ਕੋਈ ਗੱਲ ਨਹੀਂ, ਉਹ ਵੀ ਇੱਕ ਦਿਨ ਆ ਜਾਏਗਾ। ਇੱਕ ਦਿਨ ਸਾਰੀਆਂ ਜਥੇਬੰਦੀਆਂ ਆ ਜਾਣਗੀਆਂ। ਅੱਜ ਜਿਹੜੀਆਂ ਜਥੇਬੰਦੀਆਂ ਆਈਆਂ ਨੇ ਬੜਾ ਵੱਡਾ ਦਿਲਾਸਾ ਦੇ ਕੇ ਗਈਆਂ ਨੇ। ਸਾਡੇ ਸਰਦਾਰ ਕਾਕਾ ਸਿੰਘ ਕੋਟਲੇ ਸਾਹਿਬ ਦੇ ਨਾਲ ਬੜੇ ਵਧੀਆ ਉਹਨਾਂ ਨੇ ਬਿਆਨ ਕੀਤੇ ਨੇ ਤੇ ਦਿਲਾਸਾ ਦਵਾਇਆ। ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਜਿਹੜਾ ਸੰਘਰਸ਼ ਹੈ ਇਹ ਦਿੱਲੀ ਤੋਂ ਜਿੱਤਾਂਗੇ, ਲੜਾਂਗੇ, ਇਕੱਠੇ ਹੋ ਕੇ ਲੜਾਂਗੇ ਇੱਕ ਮੁੱਠ, ਤੇ ਇਕੱਠੇ ਹੋ ਕੇ ਤਾਕਤ ਹੈ ਯਾਰ। ਆਹ ਪੰਜਾ ਏ, ਇਹਨੂੰ ਇਕੱਠਾ ਕਰ ਲਓ, ਇਹ ਮੁੱਕਾ ਬਣ ਗਿਆ। ਤੇ ਮੁੱਕਾ ਜਦੋਂ ਦਿੱਲੀ ਤੇ ਪੈ ਗਿਆ ਤੇ ਦਿੱਲੀ ਨੇ ਤਾਂ ਫਿਰ ਆਪੇ ਇੰਨਾ ਦੋਸ਼ ਦਿੱਲੀ ਦਾ ਨਹੀਂ ਜਿੰਨਾ ਦੋਸ਼ ਸਾਡੇ ਲੋਕਾਂ ਦਾ, ਜਿਹੜੇ ਲੋਕ ਆ ਨਹੀਂ ਰਹੇ, ਜਿਹੜੇ ਜੁੜ ਨਹੀਂ ਰਹੇ, ਕੁਛ ਸਾਡੇ ਜਥੇਬੰਦੀਆਂ ਦਾ ਦੋਸ਼ ਹੈ। ਜਿੱਦਣ ਇਹ ਜੁੜ ਗਏ ਸਰਕਾਰ ਦੀ ਤਾਕਤ ਨਹੀਂ ਕਿ ਚੌਥੇ ਦਿਨ ਜਿਹੜੀਆਂ ਮੰਗਾਂ ਨੇ ਸਾਡੀਆਂ ਉਹ ਅਸੀਂ ਹੱਥ 'ਚ ਨਾ ਫੜਾਵੇ ਸਾਨੂੰ। ਇਹ ਸਾਡਾ ਦਾਅਵਾ ਹੈ। ਸਾਨੂੰ ਲੋਕਾਂ ਨੂੰ ਇੱਕ ਵਾਰੀ ਇਕੱਠੇ ਹੋ ਲੈਣ ਦਿਓ, ਆ ਲੈਣ ਦਿਓ। ਇਹ ਮੈਸੇਜ ਲਾਇਓ ਤੁਸੀਂ ਵੀ ਲੋਕਾਂ ਤੱਕ ਪਹੁੰਚਾਇਓ ਵੀ ਲੋਕੋ ਘਰਾਂ ਦਾ ਇਹ ਸਮਾਂ ਨਹੀਂ ਹੈ ਘਰਾਂ 'ਚ ਬੈਠਣ ਦਾ। ਯਾਰ ਤੁਸੀਂ ਵੈਸੇ ਵੀ ਵਿਹਲੇ ਹੋ, ਆ ਜਿਹੜੇ ਤਿੰਨ ਚਾਰ ਮਹੀਨੇ ਨੇ ਇਹ ਕਿਸਾਨ ਬਿਲਕੁਲ ਵਿਹਲੇ ਹੈ, ਪਾਣੀ ਲੱਗ ਗਿਆ, ਦਵਾਈਆਂ ਪੈ ਗਈਆਂ, ਖਾਦਾਂ ਪੈ ਗਈਆਂ, ਹਨਾ।
ਹੁਣ ਤੇ ਯਾਰ ਤੁਸੀਂ ਘਰੇ ਰੂੜੀਆਂ ਤੇ ਨਾਲਿਆਂ ਤੇ ਖੜਾਉਣਾ, ਇੱਥੇ ਖਨੌਰੀ ਆ ਜਾਓ ਯਾਰ। ਜਿਹੜਾ ਅੱਜ ਦਾ ਯੁੱਗ ਹੈ ਤੋਪਾਂ ਦਾ ਲੜਾਈ ਨਹੀਂ, ਤਲਵਾਰਾਂ ਦੀ ਨਹੀਂ, ਇਹ ਟੈਂਕਾਂ ਦੀ ਨਹੀਂ ਯਾਰ, ਇਹ ਤਾਂ ਇਕੱਠ ਦੀ ਲੜਾਈ ਹੈ। ਸਰਕਾਰ ਸਾਡੀ ਬਣਾਈ ਹੋਈ ਹੈ, ਜਦੋਂ ਅਸੀਂ ਸਾਰੇ ਆ ਗਏ ਤੇ ਸਰਕਾਰ ਦੀ ਮਜਬੂਰੀ ਬਣ ਜਾਣੀ ਹੈ ਤੇ ਮੰਗਾਂ ਪੂਰੀਆਂ।
ਚਾਰ ਚਾਰ ਤਰੀਕ ਨੂੰ ਵੱਡਾ ਇਕੱਠ ਹੋਇਆ ਸੀ, ਉਹਦੇ ਨਾਲ ਵੀ ਫਰਕ ਪਿਆ।
ਆਹਾ, ਕਿਆ ਬਾਤ ਹੈ ਜੀ, ਸਰਕਾਰ ਇੱਕ ਵਾਰੀ ਹਿੱਲ ਗਈ ਸੀ, ਪੰਜਾਬ ਸਰਕਾਰ ਵੀ ਹਿੱਲ ਗਈ ਸੀ। ਨਹੀਂ ਤੇ ਪੰਜਾਬ ਸਰਕਾਰ ਲੂੰਬੜ ਚਾਲਾਂ ਬੜੀਆਂ ਚਲਾ ਰਹੀ ਸੀ ਸਾਡੇ ਨਾਲ, ਕਿਤੇ ਲਿਆ ਕੇ ਵਿਛਾੜਾਂ ਵਾਲੀਆਂ ਗੱਡੀਆਂ ਖੜਾਤੀਆਂ ਸਾਡੇ ਸਰਾਣੇ, ਕਿਤੇ ਲਿਆ ਕੇ ਪ੍ਰਸ਼ਾਸਨ ਖੜਾਤਾ, ਹਨਾ। ਫਿਰ ਜਦੋਂ ਲੋਕਾਂ ਦਾ ਇਕੱਠ ਦੇਖਿਆ ਤੇ ਸਰਕਾਰ ਖਿਸਕਦੀ ਗਈ, ਹੌਲੀ ਹੌਲੀ ਪਰਾਂ ਨੂੰ ਹੁੰਦੀ ਗਈ, ਉਹ ਚਲੀ ਗਈ। ਇੱਥੇ ਪਾਤੜਾਂ ਵੀ ਗੱਡੀਆਂ ਖੜੀਆਂ ਹਨ, ਖਨੌਰੇ ਵੀ ਖੜੀਆਂ ਹਨ ਵਿਛਾੜਾਂ ਵਾਲੀਆਂ ਤੇ ਬੰਬ ਸੱਟਣ ਵਾਲੀਆਂ, ਪਰ ਚਲੋ ਫਿਰ ਵੀ ਸੁਧਰ ਗਈ ਸਰਕਾਰ, ਉਹ ਵਾਪਸ ਮੁੜ ਗਈ। ਅਸੀਂ ਇਹ ਵੀ ਧੰਨਵਾਦ ਕਰਦੇ ਹਾਂ ਸਰਕਾਰਾਂ ਦਾ।
ਕੇਂਦਰ ਸਰਕਾਰ ਕਦੋਂ ਤੱਕ ਵਾਪਸ ਮੁੜਦੀ ਲੱਗਦੀ ਹੈ?
ਦੇਖੋ ਜੀ, ਇਹ ਸਾਡਾ ਏਕਤੇ ਤੱਕ ਹੈ। ਜਿੱਦਣ ਸਾਡਾ ਏਕਤਾ ਹੋ ਗਿਆ ਤੇ ਉਹ ਸਰਕਾਰ ਵੀ ਗੋਡੇ ਟੇਕ ਜਾਏਗੀ। ਸਾਨੂੰ ਇਹ ਵਾਅਦਾ, ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਲੋਕਾਂ ਨਾਲ, ਲੋਕਾਂ ਨਾਲ ਵਾਅਦਾ ਕਰਦੇ ਹਾਂ, ਲੋਕੋ ਤੁਸੀਂ ਆ ਜਾਓ ਤੇ ਤੁਹਾਡੀਆਂ ਮੰਗਾਂ ਅਸੀਂ ਉਹਨਾਂ ਦਿਨਾਂ ਦੇ ਅੰਦਰ ਅੰਦਰ ਹੀ ਤੁਹਾਡੀਆਂ ਮੰਗਾਂ ਦਿੱਲੀ ਤੋਂ ਮਨਾ ਦਾਂਗੇ, ਤੁਹਾਡੇ ਹੱਥ ਪੇਪਰ ਫੜਾ ਦਾਂਗੇ, ਤੁਹਾਡੀ ਕਿਸਾਨੀ ਜਿਹੜੀ ਅੰਬਾਨੀ ਖਾਂ ਅਡਾਨੀ ਖਾਂ ਦੇ ਹੱਥ ਨਹੀਂ ਜਾਏਗੀ। ਇੱਕ ਵਾਰੀ ਤੁਸੀਂ ਖਨੌਰੀ ਵਾਲੇ ਬਾਰਡਰ ਤੇ ਆ ਜਾਓ, ਜਿਹੜੀ ਇੱਥੇ ਆ ਜਿਹੜੀਆਂ ਟਰਾਲੀਆਂ ਖਨੌਰੀ ਤੱਕ ਨੇ, ਇਹ ਕਰੀ ਸਮਾਣੇ ਤੱਕ ਲਾ ਕੇ ਤਾਂ ਦਿਖਾ ਦਿਓ। ਫਿਰ ਤੁਹਾਡੇ ਸਾਡੀ ਜ਼ਿੰਮੇਵਾਰੀ ਹੈ ਦਿੱਲੀ ਤੋਂ ਮੰਗਾਂ ਪਾਸ ਕਰਾਉਣੀਆਂ। ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਤੋਂ ਕੁਰਬਾਨ ਜਾਈਏ, ਹਨਾ, ਜਿੰਨੇ ਆਪਣਾ ਪੋਤਾ ਘਰ ਪਰਿਵਾਰ ਛੱਡ ਕੇ ਉਹ ਬੈਠੇ ਹੈ। ਤੇ ਸਰਦਾਰ ਜੀ, ਅਸੀਂ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਕਰਕੇ ਅਸੀਂ ਵੀ ਕੁਰਬਾਨ ਹੋਣ ਨੂੰ ਤਿਆਰ।
ਉਹਨਾਂ ਨੂੰ ਦੇਖ ਕੇ ਹੌਸਲੇ ਕਿੰਨੇ ਕੁ ਤੁਹਾਡੇ ਬੁਲੰਦ ਨੇ, ਕਿਉਂਕਿ ਛਿਆਲੀ ਦਿਨ ਤੋਂ ਬਾਅਦ ਵੀ ਉਹਨਾਂ ਦੇ ਹੌਸਲੇ ਬੜੇ ਬੁਲੰਦ ਨੇ।
ਯਾਰ ਉਹ ਤਾਂ ਕੋਈ ਰੱਬੀ ਨੂਰ ਹੈ, ਹਨਾ। ਮੈਨੂੰ ਮੇਰੇ ਦੋਸਤਾਂ ਦੇ ਫੋਨ ਆਉਂਦੇ ਨੇ, ਕਹਿੰਦੇ ਵੀ ਟਹਿਲ ਸਿੰਘ ਵੀ ਡੱਲੇਵਾਲ ਸਾਹਿਬ ਨੇ ਕੁਛ ਖਾਧਾ ਨਹੀਂ? ਮੈਂ ਕਿਹਾ ਬਿਲਕੁਲ ਵੀ ਨਹੀਂ ਖਾਧਾ, ਇੱਕ ਪਾਣੀ ਦਾ। ਕਹਿੰਦਾ ਯਾਰ ਐਸਾ ਨਹੀਂ ਹੋ ਸਕਦਾ। ਮੈਂ ਕਿਹਾ ਯਾਰ ਕਿਉਂ ਨਹੀਂ ਐਸਾ ਹੋ ਸਕਦਾ, ਉੱਥੇ ਤਾਂ ਸਰਕਾਰ ਦੇ ਬੰਦੇ ਬੈਠੇ ਹੈ, ਡਾਕਟਰ ਬੈਠੇ ਹੈ। ਮੈਂ ਕਿਹਾ ਜੇ ਕੋਈ ਵੀ ਇਹੋ ਜਿਹੀ ਗੱਲ ਹੋਈ ਤੇ ਇੱਕ ਮਿੰਟ 'ਚ ਲੀਕ ਹੋਣੀ ਹੈ ਸੀ ਏਡੀ। ਤੇ ਮੈਂ ਕਿਹਾ ਇਹ ਰੱਬ ਨੂਰ ਹੈ, ਇਹ ਕੁਦਰਤੀ ਨੂਰ ਹੈ, ਸਾਡੇ ਸਿੱਖਾਂ ਦੇ ਪੱਲੇ ਕੋਈ ਆਹੀ ਕੁਛ ਹੈ। ਸ਼ਹੀਦੀਆਂ ਦੇਣੀਆਂ ਨੇ ਤੇ ਦੇਣੀਆਂ ਮਤਲਬ ਹੌਸਲੇ ਬੁਲੰਦ ਕਰਕੇ, ਆਹੀ ਹੈ ਸਾਡੇ ਪੱਲੇ ਤਾਂ, ਤੇ ਆਹੀ ਸਾਡੇ ਹੌਸਲੇ ਨੇ ਮਿੱਤਰੋ। ਤੇ ਦੇਖ ਲਓ ਬਾਪੂ ਵੱਲ ਦੇਖ ਕੇ ਤੇ ਸਾਡੇ ਬੱਚੇ ਵੀ, ਸਾਡੇ ਪੋਤੇ ਵੀ ਬੜਕਾਂ ਮਾਰਦੇ ਨੇ, ਸਾਡੀਆਂ ਨੂੰਹਾਂ ਵੀ ਬੜਕਾਂ ਮਾਰਦੀਆਂ। ਤੇ ਅਸੀਂ ਤਾਂ ਦੇਖ ਲਓ ਪੈਂਹਠ ਪੈਂਹਠ ਸਾਲਾਂ ਦੇ ਬੰਦੇ ਆ ਤੇ ਸਾਨੂੰ ਪਰਵਾਹ ਹੀ ਕੋਈ ਨਹੀਂ ਹੈਗੀ। ਹਾਂਜੀ।
ਵਾਕਈ ਵਾਕਈ ਜਿਹੜੇ ਇੱਥੇ ਕਿਸਾਨ ਬੈਠੇ ਨੇ, ਕਿਸ ਤਰੀਕੇ ਨਾਲ ਬੈਠੇ ਨੇ ਤੁਸੀਂ ਦੇਖ ਸਕਦੇ ਹੋ। ਦੇਰ ਰਾਤ ਹੋਣੀ ਸ਼ੁਰੂ ਹੋ ਚੁੱਕੀ ਹੈ। ਹੌਸਲੇ ਦੇਖੋ ਤੁਸੀਂ, ਬਾਬਾ ਜੀ ਨਾਲ ਗੱਲਬਾਤ ਕੀਤੀ ਆ, ਕਹਿੰਦੇ ਜੀ ਸਭ ਦਾ ਕਰਦਾ, ਜੀ ਸਭ ਦਾ ਕਰਦਾ ਹੈ ਕਿ ਘਰੇ ਜਾਈਏ, ਪੋਤੇ ਪੋਤੀਆਂ ਨਾਲ ਖੇਡੀਏ, ਪਰਿਵਾਰ ਦੇ ਨਾਲ ਰਹੀਏ। ਪਰ ਕਹਿੰਦੇ ਜਿਹੜੇ ਇੱਥੇ ਜਗਜੀਤ ਸਿੰਘ ਡੱਲੇਵਾਲ ਇੱਕ ਮਰਨ ਵਰਤ ਤੇ ਬੈਠੇ ਨੇ, ਛਿਆਲੀ ਦਿਨਾਂ ਤੋਂ ਬੈਠੇ ਨੇ। ਉਹ ਕਾਹਦੇ ਲਈ ਬੈਠੇ ਨੇ? ਉਹ ਕੋਈ ਆਪਣੀ ਲੜਾਈ ਨਹੀਂ ਲੜ ਰਹੇ, ਬਲਕਿ ਉਹ ਵੀ ਕਿਸਾਨਾਂ ਦੀ ਲੜਾਈ ਲੜ ਰਹੇ ਨੇ, ਕਿਸਾਨੀ ਬਚਾਉਣ ਦੀ ਲੜਾਈ ਲੜ ਰਹੇ ਨੇ, ਆਉਣ ਵਾਲੀਆਂ ਨਸਲਾਂ ਦੀ ਲੜਾਈ ਲੜ ਰਹੇ ਨੇ, ਫਸਲਾਂ ਦੀ ਲੜਾਈ ਲੜ ਰਹੇ ਨੇ। ਪਰ ਜੇ ਸਾਡੇ ਕੋਲ ਕਹਿੰਦੇ ਫਸਲਾਂ ਨਾ ਰਹੀਆਂ, ਫਿਰ ਸਾਡੀਆਂ ਨਸਲਾਂ ਕੀ ਕਰਨਗੀਆਂ? ਤਾਂ ਪਰ ਵਾਕਈ ਅੱਜ ਲੋੜ ਹੈ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ, ਦੋਵੇਂ ਬਾਰਡਰਾਂ ਦੇ ਉੱਤੇ, ਹਾਲਾਂਕਿ ਜਿਹੜੇ ਚਾਰ ਬਾਰਡਰਾਂ ਦੇ ਉੱਤੇ ਮੋਰਚਾ ਲੱਗਿਆ, ਹਰ ਬਾਰਡਰ ਦੇ ਉੱਤੇ ਪਹੁੰਚਣ ਦੀ ਲੋੜ ਆ, ਤਾਂ ਜੋ ਕੇਂਦਰ ਸਰਕਾਰ ਪਹਿਲਾਂ ਦੀ ਤਰ੍ਹਾਂ ਜਿਵੇਂ ਖੇਤੀ ਕਾਨੂੰਨ ਰੱਦ ਕਰਨ ਦਾ ਐਲਾਨ ਕੀਤਾ ਸੀ, ਉਸੇ ਤਰੀਕੇ ਦੇ ਨਾਲ ਇਹ ਤੇਰਾਂ ਮੰਗਾਂ ਜਿਹੜੀਆਂ ਪ੍ਰਵਾਨ ਕਰਨ ਨੂੰ ਮਜਬੂਰ ਹੋ ਜਾਵੇ। ਬਾਬਾ ਜੀ ਨੇ ਦਾਅਵਾ ਕੀਤਾ ਤੇ ਨਾਲ ਵਾਅਦਾ ਵੀ ਕੀਤਾ ਕਿ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ, ਜੇਕਰ ਇੱਕ ਵਾਰ ਖਨੌਰੀ ਬਾਰਡਰ ਆ ਗਏ, ਖਨੌਰੀ ਤੋਂ ਸਮਾਣੇ ਤੱਕ ਤੁਸੀਂ ਕਹਿੰਦੇ ਇਕੱਠ ਕਰ ਦਿਓ, ਤਾਂ ਸਰਕਾਰ ਖੁਦ ਬ ਖੁਦ ਇਹ ਮੰਗਾਂ ਮੰਨਣ ਨੂੰ ਮਜਬੂਰ ਹੋ ਜਾਵੇਗੀ। ਤਾਂ ਦੇਖਣ ਵਾਲੀ ਗੱਲ ਹੈ ਕਿ ਆਖਰ ਕਦੋਂ ਤੱਕ ਲੋਕ ਘਰਾਂ ਦੇ ਵਿੱਚੋਂ ਉੱਠ ਕੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਇੱਥੇ ਪਹੁੰਚਦੇ ਨੇ, ਇਹ ਦੇਖਣ ਵਾਲੀ ਗੱਲ ਹੈ।